ਕਰੋ ਜੀ ਸਰ।
ਤੁਹਾਡੀ ਸਪੀਡ ਤੁਹਾਡੀ ਸਪੀਡ ਆਈ ਸੀ ਠੀਕ
ਸਰ, ਇੱਥੇ ਬਹੁਤ ਵਧੀਆ ਸਪੀਡ ਆ।
ਠੀਕ ਆ ਸਰ, ਠੀਕ ਹੈ ਜੀ।
ਫੜਨਾ ਕੋਈ ਗੱਲ ਨਹੀਂ,
ਕਾਰ ਦੀ ਅੱਸੀ ਦੀ ਆ, ਜਿਹੜਾ ਟਰੱਕ ਤੇ ਬੱਸ ਆ ਉਹਦੀ ਸੱਠ ਦੀ ਆ ਤੇ ਜਿਹੜਾ ਮੋਟਰਸਾਈਕਲ ਉਹਦੀ ਚਾਲੀ ਤੋਂ ਪੰਤਾਲੀ ਦੀ ਆ।
ਡੀਜੀਪੀ ਸਾਹਿਬ ਸ੍ਰੀ ਗੌਰਵ ਜਾਦਵ ਜੀ ਔਰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਡੀਐਸਪੀ ਸਪੈਸ਼ਲ ਬ੍ਰਾਂਚ ਸ਼੍ਰੀ ਰਵਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਮਤਲਬ ਓਵਰ ਸਪੀਡ ਦੇ ਚਲਾਨ ਕੀਤੇ ਜਾ ਰਹੇ ਆ ਜਿੱਦਾਂ।
ਤੇ ਇਸ ਦੇ ਵਿੱਚ ਕਾਰ ਦੀ ਸਪੀਡ ਕਿੰਨੀ ਹੋਣੀ ਚਾਹੀਦੀ ਹੈ ਜੀ ਰੋਡ ਤੇ?
ਇਹ ਜਿਹੜੇ ਆਪਣੇ ਹੁਸ਼ਿਆਰਪੁਰ ਵਿੱਚ ਹੈ ਦੋ ਟੂ ਲਾਈਨ ਰੋਡ ਆ ਜਿੱਦਾਂ ਇੱਥੇ, ਔਰ ਟੂ ਲਾਈਨ ਦੇ ਉੱਤੇ ਜਿਹੜੀ ਕਾਰ ਦੀ ਸਪੀਡ ਆ ਉਹ ਅੱਸੀ ਦੀ ਆ, ਤਾਂ ਜਿਹੜਾ ਸ- ਸਕੂਟਰ ਤੇ ਮੋਟਰਸਾਈਕਲ ਆ ਉਹਦੀ ਚਾਲੀ ਤੋਂ ਪੰਤਾਲੀ ਦੀ ਹੈ ਜਿੱਦਾਂ, ਤਾਂ ਜਿਹੜੀ ਬੱਸ ਤੇ ਟਰੱਕ ਆ ਉਹਦੀ ਸੱਠ ਦੀ ਸਪੀਡ ਆ ਜੀ।
ਤੇ ਪਬਲਿਕ ਨੂੰ ਹੋਰ ਕੀ ਕਹਿਣਾ ਚਾਹੁੰਦੇ ਜਿਹੜੇ ਵਾਹਨ ਚਲਾਉਂਦੇ ਹੈਗੇ ਨੇ?
ਉਹਨਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਮਤਲਬ ਜਿਹੜੇ ਆ ਕਾਨੂੰਨ ਦੀ ਪਾਲਣਾ ਕਰੋ, ਜਿੱਦਾਂ ਵੀ ਜੋ ਜਿੱਦਾਂ ਦਿਸ਼ਾ ਨਿਰਦੇਸ਼ ਦੱਸੇ ਗਏ ਆ ਵੀ ਜਿਹੜੀ ਕਾਰ ਦੀ ਉਹ ਸ- ਅ ਮਤਲਬ ਅੱਸੀ ਦੀ ਸਪੀਡ ਆ ਤੇ ਬੱਸ ਤੇ ਟਰੱਕ ਦੀ ਮਤਲਬ ਸੱਠ ਦੀ ਆ, ਤੇ ਜਿਹੜਾ ਸਕੂਟਰ ਤੇ ਮੋਟਰਸਾਈਕਲ ਆ ਉਹਦੀ ਚਾਲੀ ਤੋਂ ਪੰਤਾਲੀ ਦੀ ਸਪੀਡ ਆ। ਇਹਦੀ ਪਾਲਣਾ ਕਰੋ ਕਾਨੂੰਨ ਦੀ ਤੁਸੀਂ।
ਤੇ ਕੀ ਇਹ ਸਪੀਡ ਮੀਟਰ ਅਲੱਗ-ਅਲੱਗ ਰੋਡਾਂ ਤੇ ਲਾਇਆ ਜਾਂਦਾ ਜੀ?
ਨਹੀਂ ਸਰ, ਨਹੀਂ ਜੀ, ਇੱਕ ਹੀ ਆ, ਹੁਸ਼ਿਆਰਪੁਰ ਵਿੱਚ ਇੱਕ ਆਇਆ ਜਿੱਦਾਂ ਇਹ। ਹਾਂਜੀ।